ਅੱਜ ਕਪੂਰਥਲਾ ਦੇ ਪਿੰਡ ਨਵਾਂ ਪਿੰਡ ਗੇਟ ਵਿਖੇ ਅੰਮ੍ਰਿਤਸਰੀਆਂ ਵੱਲੋਂ, NRIਆਂ ਵੱਲੋਂ ਬਾਬਾ ਪਿੱਪਲ ਸ਼ਾਹ ਲੱਖਾਂ ਦੇ ਦਾਤੇ ਦਾ ਮੇਲਾ ਮਨਾਇਆ ਜਾ ਰਿਹਾ ਹੈ। ਪਹਿਲਾ ਮੇਲਾ ਹੈ। ਅਸੀਂ ਪੁੱਛਾਂਗੇ NRI ਸਾਹਿਬ ਨੂੰ, ਤੁਹਾਡਾ ਕੀ ਨਾਂ ਹੈ ਤੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੀ ਤੁਹਾਡਾ ਇੱਥੇ ਆਉਣ ਦਾ ਧੰਨਵਾਦ। ਮੇਰਾ ਨਾਮ ਜਤਿੰਦਰ ਸਿੰਘ ਖੈੜਾ ਜੀ, ਮੈਂ ਕੈਨੇਡਾ ਤੋਂ ਆਇਆ। ਇਹ ਅਸੀਂ ਪਹਿਲੀ ਵਾਰੀ ਇੱਥੇ ਮੇਲਾ ਕਰਵਾ ਰਹੇ ਹਾਂ ਜੀ। ਬਾਬਾ ਲੱਖ ਦਾ ਜਗ੍ਹਾ ਬਹੁਤ ਇੱਥੇ ਪੁਰਾਣੀ, ਸਾਡੇ ਬਜ਼ੁਰਗ ਆਏ ਸੀ ਉਦੋਂ ਦੀ ਇੱਥੇ ਜਗ੍ਹਾ ਬਣੀ ਹੋਈ ਹੈ ਤੇ ਅਸੀਂ ਉਹਨਾਂ ਨੂੰ ਮੰਨਦੇ ਹਾਂ। ਤੇ ਬਾਬਾ ਜੀ ਦੀ ਸਾਡੇ ਪਰਿਵਾਰ ਤੇ ਬਹੁਤ ਵੱਡੀ ਕਿਰਪਾ ਵਾ। ਤੇ ਇਹ ਤੁਹਾਨੂੰ ਦੇਖ ਹੀ ਰਹੇ ਆ ਕਿ ਅਸੀਂ ਜਿੰਨਾ ਵੱਧ ਤੋਂ ਵੱਧ ਸੰਗਤ ਵਾਸਤੇ ਸਿੰਗਰ ਵੀ ਦੋ ਕੀਤੇ ਆ ਤੇ ਲੰਗਰ ਵੀ ਟੁੱਟ ਸਾਰਾ ਦਿਨ ਚੱਲੇਗਾ। ਅਸੀਂ ਹੋਰ ਵੀ ਸੰਗਤਾਂ ਨੂੰ ਕਹਿੰਦੇ ਆ ਵੀ ਜਿੰਨੇ ਵੀ ਸਾਨੂੰ ਜੇ ਸੁਣਦੇ ਆ ਤੇ ਹੁਮ ਆ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ ਜੀ।
ਸਰ, ਇਹ ਮੇਲਾ ਜਿਹੜਾ ਤੁਸੀਂ ਕਰਾਉਂਦੇ ਹੋ, ਇਹਦਾ ਕੀ ਪ੍ਰਭਾਵ ਪੈਂਦਾ ਸੰਗਤਾਂ ਤੇ?
ਦੇਖੋ ਜੀ, ਇਹ ਮੇਲਾ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰੀ ਕਰਵਾ ਰਹੇ ਆ ਤੇ ਮੇਰੇ ਫਾਦਰ ਸਾਹਿਬ ਨੇ ਕਿਹਾ ਸੀਗਾ, ਸਾਨੂੰ ਸੁੱਖਿਆ ਸੀ ਜੀ ਉਹਨਾਂ ਨੇ, ਤੇ ਉਹਨਾਂ ਦੀ ਅਸੀਂ ਜਿਹੜੀ ਆ ਕਹੇ ਹੋਏ ਬਚਨਾਂ ਦੇ ਫੁੱਲ ਉਹਨਾਂ ਦੀ ਪੂਰੀ ਕਰ ਰਹੇ ਹਾਂ ਜੀ। ਹਾਂਜੀ, ਤੇ ਸੰਗਤਾਂ ਨੇ ਇੱਥੇ ਹੁਣ ਆ ਕੇ ਦਰਸ਼ਨ ਕਰਨਗੇ ਮਹਾਰਾਜ ਦੇ। ਇਹ ਬਹੁਤ ਬਾਬਾ ਜੀ ਜਿਹੜੇ ਆ ਮਨੋਕਾਮਨਾ ਹਰ ਬੰਦੇ ਦੀ ਪੂਰੀ ਕਰਦੇ ਆ ਜੀ। ਆ ਕੇ ਜੋ ਵੀ ਆਸ ਮੁਰਾਦ ਬਾਬਾ ਕੋਈ ਵੀ।
ਕਿੱਥੋਂ ਕਿੱਥੋਂ ਆਉਂਦੀਆਂ ਸੰਗਤਾਂ?
ਦੇਖੋ ਜੀ, ਸੰਗਤਾਂ ਲਾਗੇ ਬੰਨੇ ਆਪਣੇ ਜਿੰਨਾ ਏਰੀਆ ਸਾਰਿਆਂ ਨੂੰ ਪਤਾ ਜੀ, ਇੱਥੇ ਇਲਾਕਾ ਇੱਥੇ ਆਉਂਦਾ ਜੀ, ਬਾਬੇ ਨਤਮਸਤਕ ਹੁੰਦਾ ਤੇ ਬਾਬੇ ਆਸਾਂ ਮੁਰਾਦਾਂ ਪੂਰੀਆਂ ਕਰਦੇ ਜੀ ਸਾਰੇ।
ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਨੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤੇ ਮੇਰਾ ਨਾਮ ਕੁਲਦੀਪ ਸਿੰਘ, ਸਾਬਕਾ ਸਰਪੰਚ ਨਵਾਂ ਪਿੰਡ ਗੇਟ ਵਾਲਾ, ਡੇਰਾ ਅੰਮ੍ਰਿਤਸਰ ਦਾ।
ਜੀ। ਜੀ ਜੀ
ਅਸੀਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਦਰਬਾਰ ਦਾ, ਜਿਹੜਾ ਜੀ ਕੱਲ੍ਹ ਕਿੰਨਾ ਮੌਸਮ ਖਰਾਬ ਸੀਗਾ, ਅੱਜ ਉਹਦੀ ਅਪਰੰਪਰਾ ਕਿਰਪਾ ਆ ਕਿ ਕਿੱਡਾ ਸੋਹਣਾ ਦਿਨ ਲੱਗ ਗਿਆ ਆ ਤੇ ਸੰਗਤਾਂ ਦੇ ਉਪਰਾਲੇ ਨਾਲ ਸਾਰਾ ਕੰਮ ਚੱਲ ਰਿਹਾ ਜੀ।
ਜੀ ਜੀ।
ਲੰਗਰ ਚੱਲ ਰਿਹਾ ਜੀ, ਪਕੌੜੇ ਚੱਲ ਰਹੇ ਆ ਤੇ ਇੱਧਰ ਪੰਡਾਲ ਸੱਜ ਗਏ ਆ। ਬਸ ਕਲਾਕਾਰ ਥੋੜ੍ਹੀ ਦੇਰ ਤਾਈਂ ਕਲਾਕਾਰ ਆ ਰਹੇ ਆ, ਪ੍ਰਸਿੱਧ ਕਲਾਕਾਰ ਆ ਜੀ। ਤੇ ਸੰਗਤ ਨੂੰ ਬੇਨਤੀ ਕਰਦੇ ਆ ਕਿ ਵੱਧ ਚੜ੍ਹ ਕੇ ਪਹੁੰਚਣ ਦੀ ਕਿਰਪਾਲਤਾ ਕਰਨ।
ਕੌਣ ਕੌਣ ਆ ਰਹੇ ਸਿਆਸੀ ਲੀਡਰ?
ਇੱਥੇ ਕਮਲ ਖਾਨ ਤੇ
ਸਿਆਸੀ ਲੀਡਰ ਕੌਣ?
ਸਿਆਸੀ ਰਾਣਾ ਗੁਰਜੀਤ ਜੀ।
ਅਸੀਂ ਆਮੰਤਰਣ ਕੀਤਾ ਜੀ ਉਹਨਾਂ ਨੂੰ, ਜੇ ਉਹਨਾਂ ਦਾ ਟਾਈਮ ਲੱਗਾ ਪਹੁੰਚਾਂਗੇ।
ਉਹਨਾਂ ਨੂੰ ਕਾਰਡ ਵਗੈਰਾ ਦਿੱਤੇ ਆ।
ਜੀ।
ਇਸ ਟਾਈਮ ਕੁਛ ਹੜ੍ਹਾਂ ਦੀ ਸਥਿਤੀ ਦਾ ਕਰਕੇ ਇਸ ਟਾਈਮ ਉਹ ਬੰਨਾਂ ਤੇ ਫਿਰਦੇ ਪਏ ਆ, ਉਹ ਵੀ ਉਹਨਾਂ ਦੀ ਡਿਊਟੀ ਬਣਦੀ ਆ ਜੀ।
ਜੀ ਜੀ ਬਹੁਤ
ਤੇ ਹੁਣੇ ਮੇਰੀ ਗੱਲ ਹੋਈ ਸੀਗੀ ਥੋੜ੍ਹਾ ਚਿਰ ਪਹਿਲਾਂ ਤੇ ਕਹਿੰਦੇ ਵੀ ਅਸੀਂ ਪਹੁੰਚਾਂਗੇ ਜ਼ਰੂਰ, ਥੋੜ੍ਹਾ ਲੇਟ ਸ਼ੇਟ ਹੋ ਜਾਵਾਂਗੇ ਤੇ ਆਉਣਗੇ ਜ਼ਰੂਰ।
ਜੀ। ਕਿਹੜੇ ਕਿਹੜੇ ਕਲਾਕਾਰ ਆ ਰਹੇ?
ਕਲਾਕਾਰ ਜੀ ਕਮਲ ਖਾਨ ਤੇ ਮੈਡਮ ਜੋਤੀ ਦੂਰਾ ਪਹੁੰਚ ਰਹੇ ਜੀ। ਹੋਰ ਛੋਟੇ ਜਿਹੜੇ ਕਲਾਕਾਰ ਲੋਕਲ ਕਪੂਰਥਲੇ ਦੇ, ਉਹ ਵੀ ਆਏ ਹੋਏ ਆ ਜੀ। ਬਸ ਥੋੜ੍ਹੀ ਦੇਰ ਤਾਈਂ ਸਟੇਜ ਚਾਲੂ ਹੋ ਜਾਣੀ ਹੈ।
ਮੀਂਹ ਨੇ ਕੱਲ ਬਹੁਤ ਖਰਾਬ ਕੀਤਾ, ਅੱਜ ਮਿਹਨਤ ਬਹੁਤ ਕਰਨੀ ਪੈਣੀ।
ਸਾਰੇ ਉਹਦੇ ਹੱਥ ਵੱਸ ਆ ਜੀ। ਕੱਲ੍ਹ ਕੀ ਸੀਗਾ ਤੇ ਅੱਜ ਕੀ ਆ। ਕੱਲ੍ਹ ਇੱਥੇ ਪਾਣੀ ਖਲੋਤਾ ਸੀਗਾ ਤੇ ਅੱਜ ਉਹਨੇ ਮਹਾਰਾਜ ਨੇ ਕਿਰਪਾ ਕੀਤੀ ਆ। ਜਿਹਨੂੰ ਆਂਦੇ ਦਿਲੋਂ ਸੱਚੇ ਦਿਲੋਂ ਮੰਨੀਏ ਤੇ ਉਹ ਆਪਣਾ ਆਪ ਦਿਖਾਉਂਦਾ ਹੈ, ਰੰਗ ਦਿਖਾਉਂਦਾ ਹੈ ਜੀ।
ਉਹ ਕਿਰਪਾ
ਅੱਜ ਪਸੀਨੇ ਆ ਰਹੇ ਆ ਜੀ ਤੇ ਕੱਲ੍ਹ ਮੀਂਹ ਦੇ ਨਾਲ ਭਿੱਜੇ ਪਏ ਸੀਗੇ ਤੇ ਕੱਲ੍ਹ ਮਨ ਉਦਾਸ ਸੀਗਾ ਤੇ ਅਰਦਾਸ ਬੇਨਤੀ ਕੀਤੀ ਹੈ ਇਹਨਾਂ ਦੇ ਚਰਨਾਂ 'ਚ ਕਿ ਤੂੰ ਹੀ ਆ ਜੀ ਐਡਾ ਵੱਡਾ ਪ੍ਰੋਗਰਾਮ ਆ ਅੰਗ ਸੰਗ ਹੋ ਕੇ ਸਹਾਈ ਕਰਨਾ ਜੀ। ਤੇ ਉਹਨਾਂ ਨੇ ਬੜੀ ਤੁਹਾਨੂੰ ਦੇਖਦਾ ਹੀ ਆ ਜੀ, ਕਿਰਪਾ ਹੋਈ ਮਹਾਰਾਜ ਦੀ ਤੇ ਧੁੱਪ ਵੇਖੋ ਲੱਗੀ ਪਈ ਆ ਤੇ ਪੂਰੇ ਐਨ ਗਹਿਮ ਗਹਿਮ ਚੱਲ ਰਿਹਾ ਪ੍ਰੋਗਰਾਮ।
ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਦਲਦਲ ਵਿੱਚ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਦਾ ਤੁਸੀਂ ਉਹਨਾਂ ਨੂੰ ਸੰਦੇਸ਼ਾ ਦਿਓ?
ਨੌਜਵਾਨ ਪੀੜ੍ਹੀ ਜੀ ਕੀ ਕਹਿ ਸਕਦੇ ਹਾਂ, ਬਹੁਤ ਹੀ ਪੁੱਠੇ ਪਾਸੇ ਚੱਲ ਗਈ ਹੈ ਜੀ। ਤੇ ਆਪਣੀ ਜੋ ਮੌਜੂਦਾ ਸਰਕਾਰ ਹੈ ਇਸ ਟਾਈਮ ਜ਼ੋਰ ਤੇ ਬਲਾ ਲਾ ਰਹੀ ਆ, ਲੇਕਿਨ ਇੱਦਾਂ ਨਹੀਂ, ਘਰ ਪ੍ਰਤੀ ਆਪੋ ਆਪਣੇ ਘਰਾਂ ਤੋਂ ਬੱਚਿਆਂ ਨੂੰ ਸੁਧਾਰਨਾ ਸ਼ੁਰੂ ਕਰਨ ਤੇ ਫਿਰ ਪੰਜਾਬ ਦਾ ਕੋਈ ਭਲਾ ਹੋ ਸਕਦਾ। ਅਦਰਵਾਈਜ਼ ਜਿਹੜੀਆਂ ਸਰਕਾਰਾਂ ਵਾ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, 2-2.5 ਸਾਲ ਰਹਿ ਗਏ ਆ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪਰ ਉਹ ਓਡੀ ਗੱਲ ਕੋਈ ਨਹੀਂ ਬਣਦੀ।
ਇਹ ਸਨ ਸਰਦਾਰ ਕੁਲਦੀਪ ਸਿੰਘ ਸਰਪੰਚ, ਸਾਬਕਾ ਸਰਪੰਚ, ਜਿਨ੍ਹਾਂ ਨੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਪ੍ਰੇਰਿਆ ਕਿ ਤੁਸੀਂ ਨਸ਼ੇ ਛੱਡ ਕੇ ਮੇਲੇ ਖੇਡਾਂ ਵੱਲ ਧਿਆਨ ਦਿਓ ਤਾਂ ਕਿ ਤੁਹਾਡਾ ਆਉਣ ਵਾਲਾ ਭਵਿੱਖ ਧੁੰਦਲਾ ਨਾ ਹੋਵੇ।
NRI ਵੀਰ ਦੋ ਬਾਹਰੋਂ ਆਏ ਆ, ਉਹਨਾਂ ਨੇ ਪੱਧਰੀ ਲੈਵਲ ਤੇ ਇਹ ਮੇਲਾ ਕਰਵਾਇਆ ਆ। ਇਹ ਸਾਰਾ ਖਰਚਾ ਉਹਨਾਂ ਦਾ, ਉਹ ਕਰਤਾ ਧਰਤਾ ਨੇ ਤੇ ਬਾਬੇ ਦੀ ਯਾਦ ਵਿੱਚ ਉਹਨਾਂ ਨੇ ਮੇਲਾ ਪਹਿਲਾ ਸ਼ੁਰੂ ਕੀਤਾ ਆ। ਤੇ ਬਾਬਾ ਜੀ ਦੀ ਬੜੀ ਕਿਰਪਾ, ਅਪਾਰ ਕਿਰਪਾ ਵਾ ਸਾਡੇ ਡੇਰੇ ਦੇ ਉੱਤੇ। ਬਾਬਾ ਜੀ ਸਾਨੂੰ, ਅਸੀਂ ਬਾਬਾ ਜੀ ਨੂੰ ਹਰ ਵਕਤ ਯਾਦ ਕਰਦੇ ਹਾਂ। ਅਸੀਂ ਬਾਬਾ ਜੀ ਦੇ ਲਾਗੇ ਰਹਿੰਦੇ ਹਾਂ। ਬਾਬਾ ਜੀ ਸਾਨੂੰ ਹਰ ਵਕਤ ਦੇਖਦੇ ਰਹਿੰਦੇ ਨੇ। ਬਾਬਾ ਜੀ ਦੀ ਬੜੀ ਮਿਹਰਬਾਨੀ ਆ, ਚੜ੍ਹਦੀ ਕਲਾ ਵਾ। ਸਾਰੇ ਭਰਾਵਾਂ ਨੂੰ ਸਾਨੂੰ ਇਤਫਾਕ ਬਖਸ਼ੇ ਬਾਬਾ ਜੀ, ਸਾਡੇ ਉੱਤੇ ਮਿਹਰ ਕਰੇ, ਸਾਰਿਆਂ ਦੇ ਉੱਤੇ ਮਾਲ ਡੰਗਰ ਦਾ ਭਲਾ ਕਰੇ। ਆਈਆਂ ਸੰਗਤਾਂ ਦੇ ਵੀ ਕਾਰਜ ਰਾਸ ਕਰਦਾ ਬਾਬਾ, ਕਰੂਗਾ ਵੀ। ਹੋਰ ਸਾਰੀਆਂ ਸੰਗਤਾਂ ਨੇ ਆ ਕੇ ਬਾਬਾ ਜੀ ਨੂੰ ਦਰਸ਼ਨ ਦੇਣੇ ਆ। ਬਾਬਾ ਜੀ ਤਾਂ ਆਪਣੇ ਸਥਾਨਾਂ ਦੇ ਸਥਿਤ ਬੈਠੇ ਹੋਏ ਨੇ, ਅਸੀਂ ਲਾਗੇ ਉਹਨਾਂ ਦੇ ਆ ਰਹੇ ਹਾਂ। ਹੋਰ ਬਾਹਰੋਂ ਸੰਗਤਾਂ ਆਈਆਂ ਦਾ ਧੰਨਵਾਦ ਕਰਦੇ ਹਾਂ।
ਇਸ ਇਲਾਕੇ 'ਚ ਮੀਂਹ ਪਵੇ, ਬਰਸਾਤ ਪਵੇ, ਸਾਡੀ ਰਾਖੀ ਕਰ ਰਿਹਾ।
ਇਸ ਇਲਾਕੇ ਦੇ ਵਿੱਚ ਮੀਂਹ ਤੇ ਬਾਬਾ ਸਾਡੀ ਰਾਖੀ ਕਰਦਾ ਜੀ ਹਰ ਵਕਤ। ਅਸੀਂ ਇਹਨਾਂ ਦੇ ਬੱਚੇ ਹਾਂ ਤੇ ਸਾਡਾ ਬਾਬਾ ਆ।
ਫਸਲਾਂ ਸਭ ਦਾ ਭਲਾ ਕਰਦਾ।
ਚੜ੍ਹਦੀ ਕਲਾ ਸਾਰਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।